ਬੀਤੇ ਦਿਨੀਂ ਵਿਆਹ ਸਮਾਗਮ ਦੌਰਾਨ ਚੌਰ ਕਰਵਾਉਣ ਤੇ ਛਤਰ ਝੁਲਾਉਣ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਵਿਵਾਦ ਗਹਿਰਾਉਂਦਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਜਿੱਥੇ ਵਿਰੋਧੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਘੇਰ ਰਹੇ ਨੇ, ਉੱਥੇ ਹੀ ਦੋਹਤੇ ਗੋਬਿੰਦ ਸਿੰਘ ਸੰਧੂ ਅੱਜ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਤੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਪੂਰੇ ਵਿਵਾਦ ਸੰਬੰਧੀ ਮਾਫੀ ਮੰਗੀ ਗਈ ਹੈ। ਇਸ ਮੌਕੇ ਗੋਬਿੰਦ ਸਿੰਘ ਸੰਧੂ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪਹੁੰਚ ਕੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਲਿਖਤੀ ਰੂਪ ਵਿੱਚ ਉਹਨਾਂ ਨੇ ਖਿਮਾ ਯਾਚਨਾ ਸੌਂਪੀ। ਗੋਬਿੰਦ ਸਿੰਘ ਸੰਧੂ ਨੇ ਕਿਹਾ ਕਿ ਉਹ ਸਿੱਖ ਮਰਿਆਦਾ ਦੀ ਪੂਰੀ ਕਦਰ ਕਰਦੇ ਨੇ ਤੇ ਅਣਜਾਣੇ ਵਿੱਚ ਹੋਈ ਗਲਤੀ ਲਈ ਸਿੱਖ ਸੰਗਤ ਤੋਂ ਮਾਫੀ ਚਾਹੁੰਦੇ ਨੇ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਵੀ ਇਸ ਪੂਰੀ ਘਟਨਾ ਤੇ ਮਾਫੀ ਮੰਗਦੇ ਹੋਏ ਕਿਹਾ ਹੈ ਕਿ ਜੋ ਬੱਚਿਆਂ ਤੋਂ ਗਲਤੀ ਹੋਈ ਹੈ, ਜੋ ਵਿਆਹ ਸਮਾਗਮ ਵਿੱਚ ਚੌਰ ਸਾਹਿਬ ਝੁਲਾਇਆ ਗਿਆ, ਮਰਿਆਦਾ ਭੰਗ ਹੋਈ ਹੈ, ਉਸ ਨੂੰ ਲੈ ਕੇ ਉਹ ਸਮੂਹ ਸਿੱਖ ਸੰਗਤ ਤੋਂ ਮਾਫੀ ਮੰਗਦੇ ਨੇ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ੍ਹ ਸ਼ਾਮ ਨੂੰ ਵਿਆਹ ਸਾਰਾ ਨਿਬੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਕੱਤਰੇਤ, ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ। ਇੱਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ। ਮਾਫੀ ਸਾਰੇ ਸਿੱਖ ਕੌਮ ਅੱਗੇ, ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ, ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ, ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ। ਇਸ ਦੀ ਖਾਸ ਕਰ ਮੈਂ ਬਾਰ-ਬਾਰ ਮਾਫੀ ਮੰਗੂੰਗਾ। ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ। ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਿਕਾਰ ਨਾਲ ਮਹਾਰਾਜ ਦੇ ਹਜ਼ੂਰੀ 'ਚ ਮੇਰੀਆਂ ਲਾਵਾਂ ਹੋਈਆਂ, ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ। ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ, ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ, ਮੇਰੇ ਪਰਿਵਾਰ ਦੀ ਰਵਾਇਤਾਂ ਅਨੁਸਾਰ ਜੋ ਪੁਰਾਤਨ ਸਮੇਂ 'ਚ ਮੇਰੇ ਪੁਰਖਿਆਂ ਦੀ ਰਵਾਇਤਾਂ ਚੱਲਦੀ ਆ ਰਹੀ ਸੀ, ਮੇਰੇ ਦਾਦਿਆਂ ਦੀ, ਪੜਦਾਦਿਆਂ ਦੀ, ਉਹਨੂੰ ਅਸੀਂ ਫੋਲੋ ਕੀਤਾ ਸੀਗਾ। ਨਹੀਂ ਤਾਂ ਮੈਂ ਕਾਹਨੂੰ ਇਹ ਕੰਮ ਕਰਨਾ ਸੀਗਾ। ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜਿਹੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਠੇਸ ਪਹੁੰਚੇ, ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਬੋਝ ਚੁੱਕਣਾ ਪਵੇ, ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲਾਇਕੀ ਕਰਕੇ ਸਾਨੂੰ ਇਹ ਪਿਛਲੇ 2-3 ਦਿਨਾਂ 'ਚ ਜੋ ਦੇਖਣ ਨੂੰ ਮਿਲਿਆ, ਉਹ ਕੁਛ ਹੋਇਆ।
ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੁਪੁੱਤਰੀ ਬੀਬਾ ਪਵਿੱਤ ਕੌਰ ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ। ਉਦੋਂ ਚੌਰ ਦੀ ਵਰਤੋਂ ਹੋਈ ਸੀਗੀ। ਮੇਰੇ ਸਿਰ ਦੇ ਉੱਤੋਂ ਚੌਰ ਝੂਲਦਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ। ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ। ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੈਸ਼ਨਸ 'ਚ, ਸਾਰੇ ਜਲਾਸਾਂ 'ਚ ਇਹ ਚੌਰ ਚੱਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ 'ਚ ਇਹ ਬਹੁਤ ਵੱਡੀ ਗਲਤੀ, ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ। ਅਸੀਂ ਖਾਲਸਾ ਪੰਥ ਤੋਂ ਹੱਥ ਜੋੜ ਕੇ ਦੁਬਾਰਾ ਮਾਫੀ ਮੰਗ ਰਹੇ ਹਾਂ। ਇਸ ਚੀਜ਼ ਨੂੰ ਜ਼ਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ। ਮੇਰੇ ਨਾਨਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦੇ ਕਰਕੇ ਐਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਖਾਸ ਕਰ ਆਪਣੇ ਵਿਰੋਧੀਆਂ ਵੱਲੋਂ, ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ, ਪਰ ਸਮੇਂ ਆਉਣ ਆਉਣ ਤੇ ਕੱਲੇ ਕੱਲੇ ਬੰਦੇ ਦੀ ਗੱਲਬਾਤ ਕੀਤੀ ਜਾਊਗੀ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਸਾਰੀ ਸਿੱਖ ਕੌਮ ਨੂੰ ਪਤਾ ਹੈਗਾ ਕਿ ਇਸੇ ਸਥਾਨ ਤੇ 1984 'ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪ ਦੀ ਕੁਰਸੀ ਤੇ ਲੱਤ ਮਾਰ ਕੇ ਆਪ ਦਾ ਆਈਜੀ ਦਾ ਅਹੁਦਾ ਸੁੱਟਿਆ ਸੀਗਾ। ਜੇਲ੍ਹ 6 ਸਾਲ ਕੱਟੀ ਸੀਗੀ, ਆਪ ਦੇ ਨਹੁੰ ਪੜਵਾਏ ਸੀ, ਆਪ ਦੀ ਦਾੜ੍ਹੀ ਪੜਵਾਈ ਸੀ, ਆਪ ਦੇ ਸਾਰੇ ਅੰਗਾਂ 'ਚ, ਪ੍ਰਾਈਵੇਟ ਪਾਰਟਸ 'ਚ ਇਲੈਕਟ੍ਰਿਕ ਕਰੰਟਸ ਦੇ ਸ਼ੌਕ, ਉਹਨਾਂ ਨੂੰ ਟੌਰਚਰ ਕੀਤਾ ਸੀਗਾ। ਉਹਨਾਂ ਦਾ ਫੇਫੜਾ ਵੀ ਇੱਕ ਇੱਕ ਆਰਟੀਫਿਸ਼ੀਅਲ ਵੈਲਵ ਲੱਗਿਆ ਹੋਇਆ ਟੌਰਚਰ ਕਰਕੇ। ਇਹ ਸਾਰਾ ਕੁਝ ਦਰਜ ਹੈ। ਸਾਡਾ ਪਰਿਵਾਰ ਹਮੇਸ਼ਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਮੇਸ਼ਾ ਗੁਰੂ ਸਾਹਿਬ ਨੂੰ ਸਮਰਪਿਤ ਹੈ। ਮੈਂ ਇੱਕ ਸਿੱਖ ਹਾਂ, ਗੁਰੂ ਦਾ ਸਿੱਖ ਹਾਂ। ਸਿੱਖ ਦਾ ਮੈਂ ਸਮਝਦਾ ਅਰਥ ਹੈ ਕਿ ਅਸੀਂ ਸਿੱਖੀਏ, ਅਸੀਂ ਸਿੱਖਦੇ ਰਹੀਏ। ਅੱਜ ਇੱਥੇ ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਅੱਗੇ ਦਰਬਾਰ ਸਾਹਿਬ ਦੀ ਪਰਿਕਰਮਾ ਕਰਨੀ ਹੈ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ। ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰੇ ਪੁਰਖੇ, ਉਹਨਾਂ ਦੀ ਸ਼ਹਾਦਤ ਸਥਾਨ ਤੇ ਜਾ ਕੇ ਅਰਦਾਸ ਕਰਨੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੀਆਂ ਰਸਮਾਂ 'ਚ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਗੁਸਤਾਖੀ ਹੋਈ ਹੈ, ਉਹਨਾਂ ਰਸਮਾਂ ਨੂੰ ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਨਾਲ ਨਿਭਾਉਣ ਦੀ ਸਮਰੱਥਾ, ਬਲ, ਬੁੱਧੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ, ਮੇਰੇ ਪਰਿਵਾਰ ਨੂੰ ਬਖਸ਼ਣ। ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ। ਬਾਕੀ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਤੋਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਮੇਰੇ ਕਰਕੇ, ਮੇਰੀ ਇਸ ਨਲਾਇਕੀ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਕੁਝ ਝੇਲਣਾ ਪਿਆ ਤੇ ਮੈਨੂੰ ਬਹੁਤ ਦੁੱਖ ਹੋਇਆ।
ਤੇ ਮੈਂ ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ ਪਿਛਲੇ ਆ 2 ਦਿਨਾਂ 'ਚ, ਉਹਨਾਂ ਦਾ ਹੱਥ ਜੋੜ ਕੇ ਆਪਦੀ ਪਾਰਟੀ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ, ਜਥੇਦਾਰ ਸਾਹਿਬ ਦਾ, ਇਸ ਸਥਾਨ ਤੇ ਅਕਾਲੀ ਦਲ ਅੰਮ੍ਰਿਤਸਰ ਸਥਾਪਿਤ ਹੋਇਆ ਸੀਗਾ। ਸਾਡੀ ਪਾਰਟੀ ਇੱਥੋਂ ਬਾਹਰ ਨਹੀਂ ਜਾਊਗੀ। ਜਿਨ੍ਹਾਂ ਨੂੰ ਜੋ ਮਰਜ਼ੀ ਕਹਿਣਾ ਕਹਿ ਸਕਦਾ, ਪਰ ਇਸ ਸਥਾਨ ਤੋਂ ਸਾਡੀ ਪਾਰਟੀ ਸਥਾਪਿਤ ਹੋਈ ਸੀ, ਇੱਥੋਂ ਅਸੀਂ ਸੇਧ ਲੈ ਕੇ ਚੱਲਦੇ ਹਾਂ। ਐਂ ਹੀ ਸਾਡੀ ਮਰਿਆਦਾ ਚੱਲਦੀ ਰਹੂਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਸ ਕਰਦਾ ਕਿ ਸਿੱਖ, ਜਿੰਨੀ ਕੁ ਮੈਂ ਗੱਲਬਾਤ ਕੀਤੀ ਹੈ, ਸਿੱਖ ਕੌਮ ਇਹਦੇ ਬਾਰੇ ਵਿਚਾਰ ਕਰਨਗੇ ਤੇ ਕੰਸੀਡਰ ਕਰਨਗੇ ਕਿ ਮੈਨੂੰ ਇਹ ਮਾਫ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ।
ਰਿਆਸਤਾਂ ਖਤਮ ਹੋਇਆ, ਰਿਆਸਤਾਂ ਖਤਮ ਹੋਇਆ 75 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ। ਇਸ ਪੀਰੀਅਡ 'ਚ ਤੁਹਾਡੇ ਘਰ ਦੇ ਵਿੱਚ ਹੋਰ ਵੀ ਕਈ ਕਾਰਜ ਹੋਏ ਹੋਣਗੇ, ਕੀ ਉੱਥੇ ਵੀ ਇਹ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਸੀ, ਛਤਰ, ਚੌਰ ਵਗੈਰਾ?
ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਹੈਗੀਆਂ, ਪਰ ਜਿਹੜੀ ਛਤਰ ਤੇ ਚੌਰ ਵਾਲੀ ਰਸਮ ਹੈ, ਉਹ ਕੱਲੀ ਤੇ ਕੱਲੀ ਰਾਤ ਦੀ ਬਰਾਤ 'ਚ ਅਦਾ ਕੀਤੀ ਗਈ ਹੈ।
ਨਹੀਂ ਬੇਟਾ, ਤੁਸੀਂ ਮੇਰਾ ਸਵਾਲ ਨਹੀਂ ਸਮਝੇ।
ਪਿਛਲੇ ਸਮੇਂ 'ਚ ਜਿਹੜੇ ਬਾਪ ਤੁਹਾਡਿਆਂ ਵਿਆਹ ਹੋਏ ਨੇ,
ਪਿਛਲੇ ਸਮੇਂ ਜਿਹੜੇ ਤੁਹਾਡੇ ਬਾਪ ਦਾਦਿਆਂ ਦੇ ਵਿਆਹ ਹੋਏ ਹਨ, ਕੀ ਉਹਨਾਂ 'ਚ ਵੀ ਇਸ ਤਰ੍ਹਾਂ ਹੀ ਚੌਰ ਛਤਰ ਝੱਲੇ ਨੇ?
ਬਿਲਕੁਲ ਝੱਲੇ ਹੈਗੇ ਆ ਜੀ, ਤੇ ਉਹਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸਾਡੇ ਕੋਲੇ ਕੋਈ ਵੀ ਚੀਜ਼ ਲੁਕਾਉਣ ਨੂੰ ਨਹੀਂ ਹੈਗੀ। ਮੀਡੀਆ 'ਚ ਜਿਹੜੇ ਲੋਕ ਲਿਖ ਰਹੇ ਹੈ, ਕਹਿ ਰਹੇ ਹੈ, ਗਲਤ ਸ਼ਬਦਾਵਲੀ ਵਰਤ ਰਹੇ ਹੈ, ਉਹਨਾਂ ਤੋਂ ਆਪਾਂ ਕੁਝ ਨਹੀਂ ਲੁਕੋ ਕੇ ਰੱਖਿਆ, ਆਪਣੀ ਪਾਰਟੀ ਤੋਂ ਕੁਝ ਨਹੀਂ ਲੁਕੋ ਕੇ ਰੱਖਿਆ। ਸਾਡੀਆਂ ਰਿਸ਼ਤੇਦਾਰੀਆਂ ਕਿੰਨਾ ਕਿੰਨਾ ਨਾਲ ਹੈਗੀਆਂ, ਜੋ ਕੁਝ ਚੱਲ ਰਿਹਾ, ਉਹ ਕੋਈ ਚੀਜ਼ ਕਿਸੇ ਤੋਂ ਲੁਕੋਈ ਨਹੀਂ ਹੈਗੀ।
ਮੈਨੂੰ ਇੱਕ ਲੈਣ ਦੇ ਬਾਕੀ
ਜਿਹੜੀਆਂ ਫੋਟੋ ਬਾਹਰ ਆਈਆਂ, ਉਹ ਸਾਡੀ ਮਰਜ਼ੀ ਨਾਲ ਬਾਹਰ ਆਈਆਂ, ਬਾਕੀ ਵੀ ਸਾਰਾ ਕੁਝ ਬਾਹਰ ਆਊਗਾ।
424 ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚਵਰ ਛੱਤਰ ਦੇ ਮਾਲਕ ਬਣਾਇਆ, ਉਹਨਾਂ ਤੇ ਚਵਰ ਛੱਤਰ ਝੂਲਦੇ ਨੇ।
ਹਾਂਜੀ।
ਅਸੀਂ ਰਿਆਸਤ ਪੀੜ੍ਹੀ ਦਰ ਪੀੜ੍ਹੀ, ਤੁਸੀਂ ਲਿਖਤੀ ਰੂਪ ਚ ਦਿੱਤਾ ਕਿ ਸਾਡੇ ਝੂਲਦੇ ਰਹੇ ਨੇ, ਅੱਜ ਤੱਕ ਝੂਲੇ ਨੇ, ਹਨਾ ਜੀ?
ਹਾਂਜੀ।
ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਨਾਮ ਹੀ ਆਪਾਂ ਲੈ ਰਹੇ ਹਾਂ, ਉਹ ਮਰਿਆਦਾ ਤੇ ਹਮੇਸ਼ਾ ਪਹਿਰਾ ਦਿੰਦੇ ਆਏ ਰਹੇ ਨੇ, ਲੋਕਾਂ ਨੂੰ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕਰਦੇ ਆਏ ਰਹੇ ਨੇ, ਪਰ ਉਹਨਾਂ ਨੇ ਤੁਹਾਨੂੰ ਨਹੀਂ ਸਮਝਾਇਆ ਕਿ ਇਹ ਚਵਰ ਛੱਤਰ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਾਲਕ ਹੈ, ਇਹਨੂੰ ਬੰਦ ਕਰੀਏ ਆਪਾਂ।
ਸਿੰਘ ਸਾਹਿਬ, ਇਸੀ ਕਰਕੇ ਤਾਂ ਮੈਂ ਗਲਤੀ ਕਬੂਲਣ ਆਇਆ ਕਿ ਮੇਰੇ ਤੋਂ ਗਲਤੀ ਹੋਈ ਹੈ। ਜੇ ਕਿਤੇ ਅਸੀਂ ਸਲਾਹ ਕੀਤੀ ਹੁੰਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਜਾਂ ਸਰਦਾਰ ਅਮਾਨ ਸਿੰਘ ਜੀ ਨਾਲ ਜਾਂ ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ, ਜਿਨ੍ਹਾਂ ਨੂੰ ਮੇਰੇ ਤੋਂ ਤੇ ਮੇਰੇ ਮਾਤਾ ਜੀ ਤੋਂ ਤੇ ਮੇਰੇ ਪਿਤਾ ਜੀ ਤੋਂ ਰਵਾਇਤਾਂ ਬਾਰੇ ਜ਼ਿਆਦਾ ਜਾਣਕਾਰੀ ਹੈਗੀ ਹੈ, ਤੇ ਇਹ ਦਿਨ ਅੱਜ ਦੇਖਣ ਨੂੰ ਨਾ ਮਿਲਦਾ। ਇਸ ਕਰਕੇ ਮੈਂ ਪਾਰਟੀ ਦੇ ਸਿੰਘਾਂ ਤੋਂ, ਲੀਡਰ ਸਾਹਿਬਾਨਾਂ ਤੋਂ ਵੀ ਮਾਫੀ ਮੰਗੀ ਹੈ ਤੁਹਾਡੇ ਜਰੀਏ, ਤੇ ਇਹ ਗਲਤੀ ਹੈ, ਇਹਨੂੰ ਪਲੀਜ਼ ਗਲਤੀ ਦੇ ਰੂਪ 'ਚ ਦੇਖਿਆ ਜਾਵੇ। ਇਹਦੇ 'ਚ ਬਿਲਕੁਲ ਸਲਾਹ ਨਹੀਂ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ, ਉਹ ਵੀ ਮੇਰੇ ਨਾਲ ਨਾਰਾਜ਼ ਹੈਗੇ ਆ ਤੇ ਸਾਰੇ ਇਸ ਵਕਤ ਮੇਰੇ ਨਾਲ ਨਾਰਾਜ਼ ਨੇ।
ਪਰ ਕੌਮ ਤੇ ਇਸ ਤਰ੍ਹਾਂ ਦੀ ਮਾਫੀ ਦਿੰਦੀ ਨਹੀਂ। ਡੇਰਾ ਸਿਰਸਾ ਮੁਖੀਆਂ ਨੇ ਵੀ ਗਲਤੀ ਕੀਤੀ ਸੀ, ਉਹਨਾਂ ਨੂੰ ਵੀ ਨਹੀਂ ਮਾਫੀ ਮਿਲੀ।
ਇੱਕ ਸਵਾਲ ਹਾਲੇ ਹੈਗਾ ਜੀ।
ਤੁਸੀਂ ਮੰਨਦੇ ਹੋ ਕਿ ਇਹੋ ਜਿਹੀਆਂ ਗਲਤੀਆਂ ਦੀ ਮਾਫੀ ਹੈ?
ਗੁਰੂ ਮਹਾਰਾਜ ਬਖਸ਼ਣਹਾਰ ਹੈਗੇ ਆ ਤੇ ਮੈਂ ਗੁਰੂ ਮਰਿਆਦਾ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਸ਼ਾਨ ਨੂੰ ਬਿਲਕੁਲ ਠੇਸ ਨਹੀਂ ਪਹੁੰਚਾਈ। ਜਿਵੇਂ ਮੈਂ ਦੱਸਿਆ, ਰਾਤ ਦੀ ਬਰਾਤ 'ਚ ਗੁਰੂ ਮਹਾਰਾਜ ਨਹੀਂ ਸੀ ਵਿਰਾਜਮਾਨ। ਉਹਦੀ ਸਾਰੀ ਵੀਡੀਓ ਤੇ ਫੋਟੋ ਤੇ ਸਾਰੀ ਕਲਿੱਪੇਜ ਆਪਾਂ ਅਕਾਲ ਤਖਤ ਸਾਹਿਬ ਨੂੰ ਤੇ ਸਾਰੇ ਮੀਡੀਆ ਨੂੰ ਪ੍ਰੋਵਾਈਡ ਕਰਾਂਗੇ। ਸਾਡੇ ਕੋਲੇ ਕੁਝ ਵੀ ਲੁਕਾਉਣ ਨੂੰ ਨਹੀਂ ਹੈਗਾ। ਸਿਰਫ ਚੌਰ ਦੀ ਵਰਤੋਂ ਹੋਈ ਸੀਗੀ, ਚੌਰ ਸਾਹਿਬ ਨਹੀਂ, ਕਿਉਂਕਿ ਉਹ ਚੌਰ ਦੇ ਨਾਲ ਸਾਹਿਬ ਸ਼ਬਦ ਉਦੋਂ ਜੁੜਦਾ ਜਦੋਂ ਗੁਰੂ ਮਹਾਰਾਜ ਤੇ ਚੌਰ ਵਰਤਿਆ ਜਾਂਦਾ। ਤੇ ਇੰਨੀ ਕੁ ਗਲਤੀ ਸਾਡੇ ਤੋਂ ਹੋਈ ਹੈ, ਬਹੁਤ ਵੱਡੀ ਗਲਤੀ ਹੈ ਤੇ ਸਾਨੂੰ ਪਲੀਜ਼ ਮਾਫ
ਉੱਥੇ ਵੀ ਚੌਰ ਸਾਹਿਬ ਨਹੀਂ ਕਿਹਾ ਜੀ, ਚੌਬਰ ਛਤਰ ਦੇ ਮਾਲਕ ਹੀ ਕਿਹਾ ਜਾਂਦਾ, ਚੋਰ ਸਾਹਿਬ ਜਾਂ ਛਤਰ ਸਾਹਿਬ ਦੇ ਮਾਲਕ ਨਹੀਂ ਕਿਹਾ ਜਾਂਦਾ।
ਅੱਛਾ ਗੋਬਿੰਦ ਸਿੰਘ ਜੀ, ਇੱਕ ਗੱਲ ਹੋਰ ਹੈਗੀ ਹੈ ਕਿ ਅਕਸਰ
ਜਿਹੜਾ ਚੋਰ ਹੈ, ਜੇ ਤੁਹਾਨੂੰ ਨਾ ਝੂਲਦਾ, ਉਹ ਜਾ ਕੇ ਹੋ ਸਕਦਾ ਗੁਰੂ ਸਾਹਿਬ ਦੇ ਕਿਸੇ ਦਰਬਾਰ ਦੇ ਵਿੱਚ ਝੂਲਣਾ ਸੀ, ਉਹ ਤੁਹਾਡੇ ਵਾਸਤੇ
ਹਾਂ, ਗੋਬਿੰਦ ਸਿੰਘ ਜੀ, ਇੱਕ ਗੱਲ ਹੋਰ ਹੈਗੀ ਹੈ।
ਹਾਂਜੀ।